ਸੋ ਮਸ਼ਹੂਰ ਬਾਲੀਵੁੱਡ ਅਦਾਕਾਰਾ Sonakshi Sinha ਤੇਈ ਜੂਨ ਨੂੰ ਮੁੰਬਈ ਦੇ ਵਿੱਚ ਆਪਣੇ ਪਾਰਟਨਰ ਅਤੇ ਬਾਲੀਵੁੱਡ ਐਕਟਰ ਜ਼ਹੀਰ ਇਕਬਾਲ ਨਾਲ ਵਿਆਹ ਕਰਨ ਜਾ ਰਹੀ ਹੈ। ਰਿਪੋਰਟ ਮੁਤਾਬਕ ਇਸ ਵਿਆਹ ਦੇ ਵਿੱਚ ਸਿਰਫ ਜੋੜੇ ਦੇ ਪਰਿਵਾਰਕ ਮੈਂਬਰ, ਕਰੀਬੀ ਦੋਸਤ ਸ਼ਾਮਲ ਹੋਣਗੇ। ਇਸ ਤੋਂ ਇਲਾਵਾ ਸੋਨਾਕਸ਼ੀ ਦੀ ਹਾਲ ਹੀ ਵਿੱਚ ਰਿਲੀਜ਼ ਹੋਈ ਵੈਬ ਸੀਰੀਜ਼ ਹੀਰਾ ਮੰਡੀ ਦੀ ਸਟਾਰ ਕਾਸਟ ਨੂੰ ਵੀ ਇਸ ਵਿਆਹ ਦੇ ਵਿੱਚ ਸੱਦਾ ਦਿੱਤਾ ਗਿਆ। ਸੋ ਸੋਨਾਕਸ਼ੀ ਦੇ ਵਿਆਹ ਦੇ ਸੱਦੇ ਨੂੰ ਮੈਗਜ਼ੀਨ ਦੇ ਕਵਰ ਵਾਂਗ ਡਿਜ਼ਾਈਨ ਕੀਤਾ ਜਾਵੇਗਾ। ਇਸ ਤੇ ਲਿਖਿਆ ਹੋਵੇਗਾ, "ਅਫਵਾਹਾਂ ਸੱਚ ਨੇ।" ਜੀ ਹਾਂ, ਵਿਆਹ ਦੇ ਵਿੱਚ ਸ਼ਾਮਲ ਹੋਣ ਵਾਲੇ ਸਾਰੇ ਮਹਿਮਾਨਾਂ ਨੂੰ ਰਸਮੀ ਤੌਰ ਤੇ ਹਾਜ਼ਰ ਹੋਣ ਦੀ ਅਪੀਲ ਕੀਤੀ ਗਈ ਹੈ। ਇਹ ਜਸ਼ਨ ਬਸ਼ਨ ਹੈ ਜਿਹੜਾ ਮੁੰਬਈ ਦੇ ਵਿੱਚ ਹੋ ਸਕਦਾ ਹੈ। ਸੋ ਇਸ ਰੈਸਟੋਰੈਂਟ ਦੀ ਮਾਲਕ ਬਾਲੀਵੁੱਡ ਅਦਾਕਾਰਾ ਸ਼ਿਲਪਾ ਸ਼ੈਟੀ ਹੈ। ਸੋ ਸੋਨਾਕਸ਼ੀ ਅਤੇ ਜ਼ਹੀਰ ਲੰਬੇ ਸਮੇਂ ਤੋਂ ਇੱਕ ਦੂਜੇ ਨੂੰ ਡੇਟ ਕਰ ਰਹੇ ਸਨ। ਹਾਲਾਂਕਿ ਹੁਣ ਤੱਕ ਇਹਨਾਂ ਦੇ ਬਾਰੇ ਕੋਈ ਖੁੱਲ੍ਹ ਕੇ ਗੱਲ ਨਹੀਂ ਹੋਈ, ਨਾ ਹੀ ਕੋਈ ਅਫੀਸ਼ੀਅਲ ਅਨਾਉਂਸਮੈਂਟ ਕੀਤੀ ਗਈ ਹੈ। ਦੋਵਾਂ ਦੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਤੋਂ ਉਹਨਾਂ ਦੇ ਰਿਸ਼ਤੇ ਦਾ ਪਤਾ ਲੱਗਦਾ ਹੈ। ਹਾਲ ਹੀ ਦੇ ਵਿੱਚ ਸੋਨਾਕਸ਼ੀ ਦੇ ਜਨਮ ਦਿਨ ਤੇ ਜ਼ਹੀਰ ਨੇ ਅਦਾਕਾਰਾ ਨਾਲ ਇੱਕ ਕਿਊਟ ਫੋਟੋ ਵੀ ਹੈ ਜਿਹੜੀ ਸ਼ੇਅਰ ਕੀਤੀ ਸੀ। ਸੋ ਛੱਤੀ ਸਾਲਾ ਜ਼ਹੀਰ ਇਕਬਾਲ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਫਿਲਮ ਨੋਟਬੁੱਕ ਦੇ ਨਾਲ ਆਪਣੀ ਸ਼ੁਰੂਆਤ ਕੀਤੀ। ਇਸ ਤੋਂ ਬਾਅਦ ਉਹ ਸਿਰਫ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ Sonakshi Sinha ਤੇ ਹੁਮਾ ਕੁਰੈਸ਼ੀ ਸਟਾਰਰ ਡਬਲ ਐਕਸਐਲ ਦੇ ਵਿੱਚ ਨਜ਼ਰ ਆਏ। ਛੇ ਸਾਲ ਦੇ ਆਪਣੇ ਕਰੀਅਰ ਦੇ ਵਿੱਚ ਜ਼ਹੀਰ ਨੇ ਇਹਨਾਂ ਦੋਹਾਂ ਫਿਲਮਾਂ ਦੇ ਵਿੱਚ ਹੀ ਕੰਮ ਕੀਤਾ ਜੋ ਫਲਾਪ ਰਹੀਆਂ। ਸੋ ਜ਼ਹੀਰ ਦੇ ਪਿਤਾ ਇਕਬਾਲ ਨੇ ਅਤੇ ਕਾਫੀ ਜ਼ਿਆਦਾ ਕਰੀਬੀ ਦੱਸੇ ਜਾ ਰਹੇ ਨੇ ਉਹਨਾਂ ਦੇ। ਸੋ ਇਸ ਤੋਂ ਪਹਿਲਾਂ ਜ਼ਹੀਰ ਸਲਮਾਨ ਦੇ ਭਰਾ ਸੋਹੇਲ ਦੀ ਇੱਕ ਫਿਲਮ ਦੇ ਵਿੱਚ ਸਹਾਇਕ ਨਿਰਦੇਸ਼ਕ ਵੀ ਰਹਿ ਚੁੱਕੇ ਨੇ। ਸੋ Sonakshi Sinha ਜਲਦ ਹੀ ਵਿਆਹ ਦੇ ਬੰਧਨ ਵਿੱਚ ਬੱਝਣ ਜਾ ਰਹੇ ਨੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.